ਕੀ ਸਾਜੀ ਨਿਵਾਜੀ, ਗੁਰੂ ਪਿਆਰੀ, ਗੁਰੂ ਸਵਾਰੀ ਖਾਲਸਾ ਰੂਪ ਸਾਧ ਸੰਗਤ ਜੀ, ਵਡਭਾਗੇ ਹੋ ਜੋ ਸਤਿਗੁਰਾਂ ਦੀ ਹਜ਼ੂਰੀ ਅੰਦਰ ਬੈਠ ਕੇ ਸਤਿਗੁਰਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਹੋ, ਧੰਨਤਾ ਯੋਗ ਹੋ। ਸੋ ਅੱਜ ਦਾ ਜੋ ਪਾਵਨ ਹੁਕਮ ਸਾਨੂੰ ਸਤਿਗੁਰਾਂ ਜੀ ਨੇ ਬਖਸ਼ਿਸ਼ ਕੀਤਾ ਹੈ, ਸੋ ਉਸ ਦੀ ਸੰਖੇਪ ਵਿਚਾਰ ਆਪਾਂ ਸਾਰਿਆਂ ਨੇ ਸਤਿਗੁਰਾਂ ਪਾਸੋਂ ਸਰਵਣ ਕਰਨੀ ਹੈ। ਸੋ ਆਓ ਮਨ ਬਿਰਤੀਆਂ, ਚਿੱਤ ਬਿਰਤੀਆਂ ਇਕਾਗਰ ਕਰਨ ਦਾ ਯਤਨ ਕਰੀਏ ਤੇ ਉਸ ਵਾਹਿਗੁਰੂ ਪਰਮਾਤਮਾ ਤੋਂ ਅਸੀਸ ਲਈਏ ਕਿ ਹੇ ਵਾਹਿਗੁਰੂ, ਅਸੀਂ ਤੁੱਛ ਬੁੱਧੀ ਵਾਲੇ ਜੀਵ ਹਾਂ, ਸਾਡੀ ਮੱਤ ਥੋੜੀ ਹੈ, ਪਾਤਸ਼ਾਹ ਕਰੋ ਕਿਰਪਾ, ਆਪ ਵਿੱਚ ਵਰਤੋ, ਆਪਣਾ ਰਹਿਮਤ ਭਰਿਆ ਹੱਥ ਰੱਖ ਕੇ ਆਪਣੇ ਪਵਿੱਤਰ ਬਚਨਾਂ ਦੀ ਵਿਚਾਰ ਆਪ ਹੀ ਕਰਵਾ ਲਓ। ਸੋ ਵਿਚਾਰ ਦੀ ਪ੍ਰਾਰੰਭਤਾ ਤੋਂ ਪਹਿਲਾਂ ਪਾਈਏ ਫਤਿਹ ਦੀ ਸਾਂਝ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਸਾਰੇ ਹੀ ਗੱਜ ਵੱਜ ਕੇ ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸਤਿਗੁਰੂ ਜੀ ਕਿਰਪਾ ਕਰਦੇ ਹਨ। ਸੋਰਠ ਮਹੱਲਾ ਪੰਜਵਾਂ, ਪੰਚਮ ਪਾਤਸ਼ਾਹ ਸੋਰਠ ਰਾਗ ਦੇ ਅੰਦਰ ਕਿਰਪਾ ਕਰ ਰਹੇ ਹਨ। ਘਰ ਪਹਿਲਾ ਤਬਲੇ ਵਾਲੇ ਵੀਰ ਨੂੰ ਹਿਦਾਇਤ ਕੀਤੀ ਹੈ ਕਿ ਪਹਿਲੇ ਘਰ ਵਿੱਚ ਤਬਲਾ ਵਜਾਉਣਾ ਹੈ, ਪਹਿਲੇ ਘਰ ਵਿੱਚ ਸ਼ਬਦ ਦਾ ਗਾਇਨ ਕਰਨਾ ਹੈ ਤੇ ਤੁਕੇ ਤਿੰਨ ਤੁਕਿਆਂ ਵਾਲਾ, ਤਿੰਨ ਪੌੜੀਆਂ ਵਾਲਾ ਸ਼ਬਦ ਹੈ। ਇੱਕ ਓੰਕਾਰ ਸਤਿਗੁਰ ਪ੍ਰਸਾਦ, ਉਹ ਪਰਮਾਤਮਾ ਇੱਕ ਹੈ, ਉਹ ਇੱਕ ਅਦੁੱਤੀ ਤਾਕਤ ਹੈ, ਉਸ ਵਰਗਾ ਹੋਰ ਦੂਜਾ ਕੋਈ ਨਹੀਂ। ਸਤਿਗੁਰੂ ਦੀ ਕਿਰਪਾ ਸਦਕਾ ਐਸੇ ਪਰਮਾਤਮਾ ਪਰਮੇਸ਼ਰ ਵਾਹਿਗੁਰੂ ਜੀ ਨੂੰ ਪਾਇਆ ਜਾ ਸਕਦਾ ਹੈ। ਸੋ ਸਤਿਗੁਰੂ ਜੀ ਅੱਗੇ ਕਿਰਪਾ ਕਰਦੇ ਹਨ, ਕਿਸ ਹਉ ਜਾਚੀ, ਹੇ ਪ੍ਰਮਾਤਮਾ ਵਾਹਿਗੁਰੂ ਪਰਮੇਸ਼ਰ ਜੀ, ਮੈਂ ਕਿਸ ਦਾ ਨਾਮ ਜਪਾਂ, ਕਿਸ ਦੀ ਆਰਾਧਨਾ ਕਰਾਂ? ਕਿਸ ਹਉ ਜਾਚੀ ਕਿਸ ਆਰਾਧੀ, ਜਾ ਸਭ ਕੋ ਕੀਤਾ ਹੋਸੀ। ਜਦੋਂ ਸਾਰਾ ਕੁਝ ਪਰਮਾਤਮਾ ਤੇਰਾ ਬਣਾਇਆ ਹੋਇਆ ਹੈ, ਤੇਰੇ ਬਣਾਏ ਦੇ ਵਿੱਚ ਮੈਂ ਕਿਸ ਦੀ ਆਰਾਧਨਾ ਕਰਾਂ, ਕਿਸ ਨੂੰ ਚੇਤੇ ਕਰਾਂ, ਕਿਸ ਨੂੰ ਧਿਆਵਾਂ ਪਾਤਸ਼ਾਹ? ਜੋ ਜੋ ਦਿਸੈ ਵੱਡਾ ਵਡੇਰਾ, ਸੋ ਸੋ ਖਾਕੂ ਰਲਸੀ। ਸਤਿਗੁਰ ਕਹਿੰਦੇ ਹਨ ਕਿ ਹੇ ਪ੍ਰਮਾਤਮਾ ਪਰਮੇਸ਼ਰ ਜੀ, ਇਹਨਾਂ ਮਨੁੱਖਾਂ ਨੂੰ ਮੈਂ ਕਿਉਂ ਧਿਆਵਾਂ ਜਦੋਂ ਤੇਰੇ ਹੀ ਬਣਾਏ ਹੋਏ ਸਾਰੇ ਹਨ।
ਜਦੋਂ ਇਹ ਤੇਰੀ ਕਾਇਨਾਤ ਬਣਾਈ ਹੈ, ਇਹ ਮਨੁੱਖ ਵੀ ਤੇਰੇ ਸਾਜੇ ਹੋਏ ਹਨ, ਮੈਂ ਇਹਨਾਂ ਵਿੱਚੋਂ ਕਿਉਂ ਕਿਸੇ ਨੂੰ ਚੇਤੇ ਕਰਾਂ, ਕਿਉਂ ਕਿਸੇ ਦੀ ਆਰਾਧਨਾ ਕਰਾਂ, ਜੋ ਸਭ ਕੁਝ ਤੇਰਾ ਬਣਾਇਆ ਹੋਇਆ ਹੈ। ਦੂਜੀ ਗੱਲ, ਪਰਮਾਤਮਾ ਜੋ ਜੋ ਦਿਸੈ ਵੱਡਾ ਵਡੇਰਾ, ਜਿਹੜਾ ਸਤਿਗੁਰ ਕਹਿੰਦੇ ਹਨ ਕਿ ਜਿਹੜਾ ਵੱਡਾ ਵਡੇਰਾ, ਜਿਹੜਾ ਆਪਣੇ ਆਪ ਨੂੰ ਵੱਡਾ ਦੱਸਦਾ ਹੈ, ਇਹ ਮਨੁੱਖਾਂ ਦੇ ਵਿੱਚੋਂ ਜਿਹੜਾ ਕੋਈ ਵੱਡੇ ਨਜ਼ਰ ਆਉਂਦੇ ਨੇ, ਵੱਡੇ ਤੋਂ ਭਾਵ ਜਿਵੇਂ ਕੋਈ ਰਾਜਾ ਹੋ ਗਿਆ, ਕੋਈ ਸ਼ਹਿਨਸ਼ਾਹ ਹੋ ਗਿਆ, ਕੋਈ ਤਾਕਤ ਵਾਲਾ ਹੋ ਗਿਆ, ਕੋਈ ਮੰਤਰੀ ਹੋ ਗਿਆ। ਸਤਿਗੁਰ ਕਹਿੰਦੇ ਜੋ ਜੋ ਦਿਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ, ਇਹਨਾਂ ਨੇ ਵੀ ਖਾਕ ਵਿੱਚ ਰਲ ਜਾਣਾ ਹੈ। ਫਿਰ ਮੈਂ ਕਿਸੇ ਮਨੁੱਖੀ ਨੂੰ, ਵੱਡੇ ਮਨੁੱਖ ਨੂੰ ਕਿਉਂ ਮੈਂ ਚੇਤੇ ਕਰਾਂ, ਕਿਸੇ ਰਾਜੇ ਨੂੰ ਕਿਉਂ ਚੇਤੇ ਕਰਾਂ, ਕਿਸੇ ਮੰਤਰੀ ਦੇ ਕਿਉਂ ਪੈਰ ਫੜਾਂ, ਮੈਂ ਕਿਉਂ ਕਿਸੇ ਲੀਡਰ ਦੇ ਪੈਰਾਂ ਵਿੱਚ ਡਿੱਗਾਂ, ਕਿਉਂ ਮੈਂ ਰਾਜਨੀਤਿਕ ਬੰਦਿਆਂ ਨੂੰ ਧਿਆਵਾਂ, ਕਿਉਂ ਮੈਂ ਚੇਤੇ ਕਰਾਂ, ਕਿਉਂ ਮੈਂ ਉਹਨਾਂ ਦੇ ਗੁਣ ਗਾਵਾਂ, ਜਦੋਂ ਇਹਨਾਂ ਨੇ ਵੀ ਖਾਕ ਵਿੱਚ ਰਲ ਜਾਣਾ ਹੈ, ਇਹਨਾਂ ਨੇ ਵੀ ਸੰਸਾਰ ਤੋਂ ਚਲੇ ਜਾਣਾ ਹੈ। ਸਤਿਗੁਰ ਕਹਿੰਦੇ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ। ਸਤਿਗੁਰ ਕਹਿੰਦੇ ਰਾਮ ਵਰਗੇ ਰਾਜੇ ਵੀ ਚਲੇ ਗਏ ਤੇ ਰਾਵਣ ਵਰਗੇ ਵੀ ਚਲੇ ਗਏ ਤੇ ਉਹਨਾਂ ਦੇ ਪਰਿਵਾਰ ਵੀ ਸੰਸਾਰ ਤੋਂ ਚਲੇ ਗਏ, ਰਾਮ ਤੇ ਰਾਵਣ ਵਰਗੇ ਨਹੀਂ ਰਹੇ। ਤੇ ਇਹ ਮਨੁੱਖ ਜਿਹੜੇ ਕੋਈ ਮਾੜੇ ਮੋਟੇ ਅਹੁਦੇ ਲਈ ਫਿਰਦੇ ਹਨ ਸੰਸਾਰੀ, ਸਤਿਗੁਰ ਕਹਿੰਦੇ ਇਹਨਾਂ ਨੇ ਵੀ ਨਹੀਂ ਰਹਿਣਾ ਤੇ ਫਿਰ ਮੈਂ ਕਿਉਂ ਇਹਨਾਂ ਦੇ ਪੈਰਾਂ ਵਿੱਚ ਡਿੱਗਾਂ। ਸਾਧ ਸੰਗਤ ਜੀ, ਤਕਰੀਬਨ ਇਹ ਸੰਸਾਰ ਦੇ ਵਿੱਚ ਇਵੇਂ ਚੱਲਦਾ ਹੈ, ਜਦੋਂ ਕਿਸੇ ਲੀਡਰ ਨਾਲ ਸਾਂਝ ਪੈ ਜਾਂਦੀ ਹੈ ਨਾ ਕਿਸੇ ਮਨੁੱਖ ਦੀ, ਤੇ ਮਨੁੱਖ ਬੜਾ ਕਹਿੰਦਾ ਹੈ ਕਿ ਮੈਂ ਫਲਾਣੇ ਲੀਡਰ ਨਾਲ ਮੇਰੀ ਸਾਂਝ ਹੈ, ਫਲਾਣਾ ਲੀਡਰ ਮੈਨੂੰ ਜਾਣਦਾ ਹੈ, ਮੇਰੇ ਸਿਰ ਤੇ ਉਹਦਾ ਹੱਥ ਹੈ, ਜੋ ਮਰਜ਼ੀ ਮੈਂ ਕਰਾਂ। ਪਰ ਸਤਿਗੁਰ ਕਹਿੰਦੇ ਹਨ ਕਿ ਇਹ ਜਿਹੜਾ ਲੀਡਰ ਹੈ, ਇਹ ਜਿਹੜਾ ਮਨੁੱਖ ਹੈ, ਇਸ ਦੀ ਕੇਵਲ ਤੇ ਕੇਵਲ ਮਾੜੀ ਮੋਟੀ ਇੱਥੇ ਚੱਲੇਗੀ, ਇਸ ਤੋਂ ਬਾਅਦ ਉਸ ਦੀ ਕਿਸੇ ਨੇ ਨਹੀਂ ਸੁਣਨੀ, ਕਿਉਂਕਿ ਇਸ ਨੇ ਵੀ ਮਿੱਟੀ ਵਿੱਚ ਮਿਲ ਜਾਣਾ ਹੈ, ਇਸ ਨੇ ਵੀ ਮਰ ਜਾਣਾ ਹੈ। ਫਿਰ ਝੂਠਾ ਮਾਣ ਕਿਉਂ, ਝੂਠਾ ਹੰਕਾਰ ਕਿਉਂ? ਸਤਿਗੁਰ ਕਹਿੰਦੇ ਕਿ ਇਹਨਾਂ ਨੇ ਵੀ ਚਲੇ ਜਾਣਾ ਹੈ ਤੇ ਫਿਰ ਮੈਂ ਕਿਉਂ ਕਿਸੇ ਦੀ ਆਰਾਧਨਾ ਕਰਾਂ, ਕਿਉਂ ਮੈਂ ਕਿਸੇ ਦੇ ਪੈਰਾਂ ਵਿੱਚ ਡਿੱਗਾਂ, ਕਿਸੇ ਲੀਡਰ ਦੇ। ਜੋ ਜੋ ਦਿਸੈ ਵੱਡਾ ਵਡੇਰਾ ਸੋ ਸੋ ਖਾਕੂ ਰਲਸੀ, ਨਿਰਭਉ ਨਿਰੰਕਾਰ ਉਹ ਪਰਮਾਤਮਾ ਜਿਹੜਾ ਭੈ ਤੋਂ ਰਹਿਤ ਹੈ, ਜਿਸ ਨੂੰ ਕਿਸੇ ਦਾ ਡਰ ਨਹੀਂ, ਕਿਸੇ ਦਾ ਭੈ ਨਹੀਂ, ਪਰਮਾਤਮਾ ਨਿਰੰਕਾਰ, ਜੋ ਨਿਰਾਕਾਰ ਹੈ, ਜਿਸ ਦਾ ਕੋਈ ਸਰੂਪ ਨਹੀਂ, ਜਿਸ ਦੇ ਸਾਰੇ ਹੀ ਸਰੂਪ ਹਨ, ਜਿਸ ਦਾ ਕੋਈ ਸਰੂਪ ਨਹੀਂ। ਸਾਰਿਆਂ ਵਿੱਚ ਪਰਮਾਤਮਾ ਆਪ ਵਰਤਦਾ ਹੈ, ਪਰ ਉਸ ਦਾ ਆਪਣਾ ਕੋਈ ਸਰੂਪ ਨਹੀਂ, ਨਿਰਾਕਾਰ ਹੈ। ਨਿਰਭਉ ਨਿਰੰਕਾਰ ਭਵ ਖੰਡਨ, ਸਭ ਸੁਖ ਨਵ ਨਿਧ ਦੇਸੀ। ਸਤਿਗੁਰ ਕਹਿੰਦੇ ਭਵ ਖੰਡਨ, ਭੈ ਨੂੰ ਖਤਮ ਕਰਨ ਵਾਲਾ, ਭੈ ਨੂੰ ਨਾਸ਼ ਕਰਨ ਵਾਲਾ। ਨਿਰਭਉ ਜਪੈ ਸਗਲ ਭਉ ਪਿਟੈ, ਸਗਲ ਭਉ ਮਿਟੈ। ਜਿਹੜਾ ਉਸ ਨਿਰਭਉ ਦੇ ਨਾਲ ਜੁੜ ਜਾਂਦਾ, ਉਸ ਦਾ ਸਾਰਾ ਭੈ ਡਰ ਖਤਮ ਹੋ ਜਾਂਦਾ ਹੈ, ਸਭ ਡਰ ਖਤਮ ਹੋ ਜਾਂਦਾ ਹੈ। ਭਵ ਖੰਡਨ ਸਭ ਸੁਖ ਨਵ ਨਿਧਿ ਦੇਸੀ, ਤੇ ਸਾਰੇ ਸੁੱਖ ਪਰਮਾਤਮਾ ਦੇਣ ਵਾਲਾ, ਸਾਰੇ ਸੁੱਖਾਂ ਦੇ ਖਜ਼ਾਨੇ ਪਰਮਾਤਮਾ ਦੇਣ ਵਾਲਾ। ਹਰ JIO ਤੇਰੀ ਦਾਤੀ ਰਾਜਾ, ਹੇ ਹਰੀ ਪਰਮਾਤਮਾ ਪਰਮੇਸ਼ਰ ਜੀ, ਇਹ ਤੇਰੀ ਵਡਿਆਈ ਹੈ, ਤੂੰ ਸਾਰਿਆਂ ਨੂੰ ਰਜਾਉਂਦਾ ਹੈ, ਤੂੰ ਸਾਰਿਆਂ ਨੂੰ ਰਿਜ਼ਕ ਦੇਣ ਵਾਲਾ ਹੈ। ਤੇਰੀ ਦਾਤੀ ਰਾਜਾ, ਤੂੰ ਸਾਰਿਆਂ ਨੂੰ ਦਾਤਾਂ ਦਿੰਦਾ ਹੈ ਪਰਮਾਤਮਾ, ਤੇਰੀ ਦਿੱਤੀਆਂ ਹੋਈਆਂ ਦਾਤਾਂ ਲੈ ਕੇ ਸਾਰੇ ਰੱਜ ਰਹੇ ਹਨ। ਫਿਰ ਮੈਂ ਕਿਉਂ ਕਿਸੇ ਬੰਦੇ ਦੇ, ਕਿਸੇ ਮਨੁੱਖ ਦੇ ਪੈਰਾਂ ਵਿੱਚ ਡਿੱਗਾਂ? ਸਤਿਗੁਰੂ ਕਹਿੰਦੇ, ਮਾਨਸ ਬਪੜਾ ਕਿਆ ਸਾਲਾਹੀ, ਕਿਆ ਤਿਸ ਕਾ ਮੁਹਤਾਜਾ। ਮੈਂ ਕਿਉਂ ਮਨੁੱਖ ਨੂੰ ਸਲਾਹਾਂ, ਕਿਉਂ ਮੈਂ ਬੰਦੇ ਨੂੰ ਸਲਾਹਾਂ ਜਦੋਂ ਤੂੰ ਦੇਣ ਵਾਲਾ ਹੈ ਪਰਮਾਤਮਾ ਸਾਰਿਆਂ ਨੂੰ, ਸਾਰਿਆਂ ਨੂੰ ਰਿਜ਼ਕ ਤੂੰ ਦੇਣ ਵਾਲਾ। ਮੈਂ ਬੰਦੇ ਦੀ ਕਿਉਂ ਉਪਾਸਨਾ ਕਰਾਂ, ਮੈਂ ਮਨੁੱਖ ਦੇ ਪੈਰਾਂ ਵਿੱਚ ਕਿਉਂ ਡਿੱਗਾਂ? ਜਦੋਂ ਸਾਰਿਆਂ ਨੂੰ ਤੂੰ ਰਿਜ਼ਕ ਦੇਣ ਵਾਲਾ ਹੈ, ਸਾਰਿਆਂ ਨੂੰ ਤੂੰ ਸੰਭਾਲਣ ਵਾਲਾ ਹੈ। ਸਾਰ ਸੰਭਾਲੈ ਨਿਤ ਪ੍ਰਤਪਾਲੈ, ਤੂੰ ਹਰ ਰੋਜ਼ ਪ੍ਰਤਪਾਲਨਾ ਕਰਦਾ, ਸਾਰਿਆਂ ਦੀ ਸਾਰ ਸੰਭਾਲ ਕਰਦਾ ਹੈ। ਮਾਨਸ ਬਪੜਾ ਕਿਆ ਸਲਾਹੀ, ਮੈਂ ਕਿਉਂ ਫਿਰ ਮਨੁੱਖ ਨੂੰ ਸਲਾਹਾਂ, ਕਿਉਂ ਮੈਂ ਕਿਸੇ ਬੰਦੇ ਦੇ ਗੁਣ ਗਾਵਾਂ? ਕਿਆ ਤਿਸ ਕਾ ਮੁਹਤਾਜਾ, ਤੇ ਕਿਉਂ ਕਿਸੇ ਦੇ ਮੁਹਤਾਜ ਹੋਵਾਂ? ਪਰਮਾਤਮਾ ਤੂੰ ਸਾਰਿਆਂ ਨੂੰ ਦੇਣ ਵਾਲਾ, ਮੈਂ ਤੇਰੇ ਮੁਹਤਾਜ ਹੋਵਾਂਗਾ, ਤੇਰੇ ਤੇ ਅੱਗੇ ਹੱਥ ਅੱਡਾਂਗਾ। ਰਹਾਉ। ਵਿਸ਼ਰਾਮ ਦੇ ਕੇ ਸਤਿਗੁਰੂ ਜੀ ਅੱਗੇ ਸਮਝਾਉਂਦੇ ਹਨ, ਜਿਨ ਹਰ ਧਿਆਇਆ, ਜਿਨ੍ਹਾਂ ਨੇ ਹਰੀ ਪਰਮਾਤਮਾ ਨੂੰ ਧਿਆਇਆ ਹੈ, ਸਭ ਕਿਛ ਤਿਸ ਕਾ, ਸਾਰਾ ਹੀ ਪਰਮਾਤਮਾ ਦੇ ਪਸਾਰਾ ਹੈ। ਤਿਸ ਕੀ ਭੂਖ ਗਵਾਈ। ਸਤਿਗੁਰ ਕਹਿੰਦੇ ਕਿ ਜਿਨ੍ਹਾਂ ਨੇ ਪਰਮਾਤਮਾ ਨੂੰ ਧਿਆਇਆ, ਕਿਹੜੇ ਪਰਮਾਤਮਾ ਨੂੰ? ਜਿਸ ਦੀ ਇਹ ਸਾਰੀ ਕਾਇਨਾਤ ਹੈ। ਜਿਹੜੇ ਜੀਵ ਉਸ ਪਰਮਾਤਮਾ ਨੂੰ ਧਿਆਉਂਦੇ ਹਨ, ਤਿਸ ਕੀ ਭੂਖ ਗਵਾਈ, ਤਿਨਾਂ ਦੀਆਂ ਸਾਰੀਆਂ ਭੁੱਖਾਂ ਪਰਮਾਤਮਾ ਨੇ ਖਤਮ ਕਰ ਦਿੱਤੀਆਂ, ਸਾਰੀਆਂ ਇੱਛਾਵਾਂ ਪਰਮਾਤਮਾ ਨੇ ਸੰਪੂਰਨ ਕਰਕੇ ਬੰਦੇ ਨੂੰ ਸੰਤੋਖੀ ਬਣਾ ਦਿੱਤਾ, ਮਨੁੱਖ ਸੰਤੋਖੀ ਬਣ ਗਿਆ।
ਸੰਤੋਖ ਦੀ ਦਾਤ ਬਖਸ਼ਿਸ਼ ਕਰਤੀ। ਨਹੀਂ ਤਾਂ ਸਤਿਗੁਰੂ ਕਹਿੰਦੇ, ਵੱਡੇ ਵੱਡੇ ਰਾਜਨ ਅਰ ਭੂਮਨ ਤਾ ਕੀ ਤ੍ਰਿਸ਼ਨ ਨਾ ਬੁਝੀ। ਵੱਡੇ ਵੱਡੇ ਰਾਜਿਆਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਵੱਡੇ ਵੱਡੇ ਜ਼ਿਮੀਂਦਾਰਾਂ ਦੀ ਤ੍ਰਿਸ਼ਨਾ ਨਹੀਂ ਬੁਝਦੀ। ਜ਼ਿਮੀਂਦਾਰ ਭੂਮਨ ਦਾ ਭਾਵ ਹੈ ਭੂਮੀ ਦਾ ਮਾਲਕ, ਧਰਤੀ ਦਾ ਮਾਲਕ। ਸਤਿਗੁਰ ਕਹਿੰਦੇ ਵੱਡੇ ਵੱਡੇ ਜ਼ਿਮੀਂਦਾਰਾਂ ਦੀ, ਵੱਡੇ ਵੱਡੇ ਰਾਜਿਆਂ ਦੀ ਤ੍ਰਿਸ਼ਨਾ ਨਹੀਂ ਬੁਝਦੀ, ਹੋਰ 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 ਮੰਗਦੇ ਹਨ। ਕੇਵਲ ਤੇ ਕੇਵਲ ਪ੍ਰਮਾਤਮਾ ਤੇਰੀ ਕਿਰਪਾ ਦੁਆਰਾ ਹੀ, ਤਿਸ ਕੀ ਭੂਖ ਗਵਾਈ, ਤੇਰੀ ਕਿਰਪਾ ਦੁਆਰਾ ਹੀ ਇਹ ਸੰਤੋਖ ਦੀ ਦਾਤ ਪ੍ਰਾਪਤ ਹੁੰਦੀ ਹੈ। ਤੇਰੀ ਕਿਰਪਾ ਦੇ ਨਾਲ ਸਾਰੀਆਂ ਭੁੱਖਾਂ ਮਿਟ ਜਾਂਦੀਆਂ ਹਨ। ਨਹੀਂ ਤਾਂ ਸਤਿਗੁਰੂ ਕਹਿੰਦੇ ਹਨ ਕਿ ਸਾਰੀਆਂ ਪੁਰੀਆਂ ਦਾ ਭਾਵੇਂ ਸਮਾਨ ਇਕੱਠਾ ਕਰਕੇ ਦੇ ਦਿੱਤਾ ਜਾਵੇ ਤਾਂ ਵੀ ਬੰਦਾ ਨਹੀਂ ਰੱਜਦਾ। ਸਤਿਗੁਰ ਕਹਿੰਦੇ, ਭੁੱਖਿਆਂ ਭੁੱਖ ਨਾ ਉਤਰੀ ਜੇ ਬੰਨਾਂ ਪੁਰੀਆਂ ਭਾਰ। ਭਾਵੇਂ ਤਿੰਨ ਲੋਕਾਂ ਦਾ ਸਮਾਨ ਇਕੱਠਾ ਕਰਕੇ ਦੇ ਦਿਓ, ਧਨ ਇਕੱਠਾ ਕਰਕੇ ਦੇ ਦਿਓ, ਤਾਂ ਵੀ ਇਸ ਬੰਦੇ ਦੀ ਭੁੱਖ ਨਹੀਂ ਮਿਟਦੀ, ਬੰਦੇ ਦੀ ਭੁੱਖ ਵੱਧਦੀ ਰਹਿੰਦੀ ਹੈ। ਤ੍ਰਿਸ਼ਨਾ ਵਿਰਲੇ ਕੀ ਹੀ ਬੁਝੀ ਹੈ, ਵਿਰਲੇ ਮਨੁੱਖ ਦੀ ਬੁਝਦੀ ਹੈ ਤ੍ਰਿਸ਼ਨਾ। ਕਿਸ ਦੀ? ਜਿਸ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਜਿਹੜਾ ਉਸ ਪਰਮਾਤਮਾ ਹਰੀ ਨੂੰ ਧਿਆਉਂਦਾ ਹੈ, ਪਰਮੇਸ਼ਰ ਦੀ ਆਰਾਧਨਾ ਕਰਦਾ ਹੈ, ਤਿਸ ਕੀ ਭੂਖ ਗਵਾਈ, ਤਿਨਾਂ ਦੀਆਂ ਭੁੱਖਾਂ ਪਰਮਾਤਮਾ ਖਤਮ ਕਰ ਦਿੰਦਾ। ਐਸਾ ਧਨ ਦੀਆ ਸੁਖ ਦਾਤੈ, ਪਰਮਾਤਮਾ ਉਸ ਨੂੰ ਇਹੋ ਜਿਹਾ ਧਨ ਦੇ ਦਿੰਦਾ ਹੈ, ਨਾ ਖੁੱਟ ਨਾ ਕਬਹੀ ਜਾਈ, ਜਿਹੜਾ ਕਦੇ ਖਤਮ ਨਹੀਂ ਹੁੰਦਾ, ਜਿਹੜਾ ਕਦੇ ਘਟਦਾ ਨਹੀਂ। ਦੁਨੀਆ ਦਾ ਧਨ ਘਟਦਾ ਹੈ ਵੰਡਿਆਂ ਤੋਂ, ਸਤਿਗੁਰ ਕਹਿੰਦੇ ਪਰਮਾਤਮਾ ਦੇ ਨਾਮ ਦਾ ਧਨ ਕਦੇ ਘਟਦਾ ਨਹੀਂ। ਕਹਿੰਦੇ ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੈ ਵਧਦੋ ਜਾਈਏ। ਪਰਮਾਤਮਾ ਦੇ ਨਾਮ ਦਾ ਧਨ ਤੋਟਾ ਨਹੀਂ ਆਉਂਦਾ, ਇਸ ਦੇ ਵਿੱਚ ਕਮੀ ਨਹੀਂ ਆਉਂਦੀ, ਇਹ ਵਧਦਾ ਜਾਂਦਾ। ਜਿੰਨਾ ਵੰਡਾਂਗੇ ਓਨਾ ਵਧੇਗਾ ਪਰਮਾਤਮਾ ਦਾ ਨਾਮ। ਸੋ ਸਤਿਗੁਰ ਕਹਿੰਦੇ ਨੇ, ਐਸਾ ਧਨ ਦੀਆ ਸੁਖ ਦਾਤੇ ਨ ਖੁੱਟ ਨਾ ਕਬਹੀ ਜਾਈ, ਅਨੰਦ ਭਇਆ ਸੁਖ ਸਹਿਜ ਸਮਾਣੇ। ਇਹ ਹਰੀ ਦੇ ਨਾਮ ਦਾ ਧਨ ਲੈ ਕੇ ਮਨ ਆਨੰਦ ਵਿੱਚ ਆ ਗਿਆ, ਖੇੜੇ ਵਿੱਚ ਆ ਗਿਆ, ਸੁਖ ਸਹਿਜ ਸਮਾਣੇ, ਸੁੱਖਾਂ ਦੀ ਪ੍ਰਾਪਤੀ ਹੋ ਗਈ, ਸਹਿਜ ਅਵਸਥਾ ਮਿਲ ਗਈ। ਸਤਿਗੁਰ ਮੇਲ ਮਿਲਾਈ, ਸਤਿਗੁਰ ਨਾਲ ਮਿਲਾਪ ਹੋ ਗਿਆ, ਪਰਮਾਤਮਾ ਦਾ ਮਿਲਾਪ ਹੋ ਗਿਆ, ਸਤਿਗੁਰੂ ਨੇ ਪਰਮਾਤਮਾ ਨਾਲ ਮਿਲਾ ਦਿੱਤਾ। ਮਨ ਨਾਮ ਜਪ, ਹੇ ਮੇਰੇ ਮਨਾ, ਉਸ ਪਰਮਾਤਮਾ ਦਾ ਨਾਮ ਜਪ, ਨਾਮ ਆਰਾਧ, ਨਾਮ ਦੀ ਹੀ ਆਰਾਧਨਾ ਕਰ, ਅਨਦਿਨ ਨਾਮ ਵਖਾਣੀ, ਤੇ ਹਰ ਰੋਜ਼ ਪਰਮਾਤਮਾ ਦੇ ਨਾਮ ਦਾ ਵਖਾਣ ਕਰ। ਉਪਦੇਸ਼ ਸੁਣ ਸਾਧ ਸੰਤਨ ਕਾ, ਜਿਹੜੇ ਗੁਰੂ ਦੇ ਪਿਆਰੇ ਹਨ, ਨਾਮ ਜਪਣ ਵਾਲੇ ਹਨ, ਉਹਨਾਂ ਦਾ ਉਪਦੇਸ਼ ਸੁਣ। ਸਭ ਚੂਕੀ ਕਾਣ ਜਮਾਣੀ, ਤੇ ਮਨ ਦੇ ਜਿਹੜੇ ਸਾਰੇ ਭਰਮ ਹਨ, ਸਭ ਚੁੱਕੇ ਜਾਣਗੇ। ਜਿਨ ਕੋ ਕਿਰਪਾਲ ਹੋਵਾ ਪ੍ਰਭ ਮੇਰਾ, ਜਿਨ੍ਹਾਂ ਤੇ ਪ੍ਰਮਾਤਮਾ ਵਾਹਿਗੁਰੂ ਜੀ ਮੇਰੇ ਕਿਰਪਾਲ ਹੋ ਗਏ, ਸੇ ਲਾਗੇ ਗੁਰ ਕੀ ਬਾਣੀ, ਉਹ ਜੀਵ ਗੁਰੂ ਦੀ ਬਾਣੀ ਨਾਲ ਜੁੜ ਗਏ।
ਉਹ ਬਾਣੀ ਪੜ੍ਹਨ ਲੱਗ ਗਏ, ਬਾਣੀ ਸੁਣਨ ਲੱਗ ਗਏ ਤੇ ਬਾਣੀ ਨੂੰ ਹਿਰਦੇ ਅੰਦਰ ਵਸਾਉਣ ਲੱਗ ਗਏ। ਸੇ ਲਾਗੇ ਗੁਰ ਕੀ ਬਾਣੀ, ਗੁਰੂ ਦੀ ਬਾਣੀ ਨਾਲ ਜੁੜ ਗਏ। ਕੀਮਤ ਕੌਣ ਕਰੈ ਪ੍ਰਭ ਤੇਰੀ, ਹੇ ਪਰਮਾਤਮਾ ਤੇਰੀ ਕੀਮਤ ਕੌਣ ਪਾ ਸਕਦਾ ਹੈ? ਤੂੰ ਸਰਬ ਜੀਆਂ ਦਿਆਲਾ, ਤੂੰ ਸਾਰਿਆਂ ਜੀਵਾਂ ਤੇ ਦਇਆ ਕਰਨ ਵਾਲਾ ਹੈ। ਸਭ ਕੁਛ ਕੀਤਾ ਹੇ ਪਰਮਾਤਮਾ, ਇਹ ਜਿਹੜਾ ਤੇਰਾ ਸਾਰਾ ਪਸਾਰਾ ਪਸਾਰਿਆ ਹੋਇਆ ਹੈ, ਸਭ ਤੇਰਾ ਹੈ। ਸਭ ਕੁਛ ਕੀਤਾ ਤੇਰਾ ਵਰਤੈ ਪਰਮਾਤਮਾ, ਸਭ ਕੁਝ ਤੇਰਾ ਵਰਤ ਰਿਹਾ ਹੈ। ਜੋ ਇਹ ਕਾਇਨਾਤ ਬਣਾਈ ਹੈ, ਸਭ ਤੇਰੀ ਬਣਾਈ ਹੋਈ ਹੈ, ਤੇਰਾ ਹੀ ਸਭ ਕੁਝ ਹੈ। ਕਿਆ ਹਮ ਬਾਲ ਗੋਪਾਲਾ, ਅਸੀਂ ਕੀ ਕਰ ਸਕਦੇ ਹਾਂ? ਅਸੀਂ ਤਾਂ ਇੱਕ ਛੋਟੇ ਜਿਹੇ ਬੱਚੇ ਹਾਂ, ਤੂੰ ਸਾਡਾ ਪਿਤਾ ਹੈ। ਤੇ ਬੱਚਾ ਪਿਤਾ ਦੇ ਗੁਣ ਕਿਵੇਂ ਗਾ ਸਕਦਾ ਹੈ? ਸੰਪੂਰਨ ਗੁਣ ਕੇਵਲ ਤੇ ਕੇਵਲ ਬੱਚਾ ਉਸ ਬਾਪ ਦਾ ਸ਼ੁਕਰ ਕਰ ਸਕਦਾ ਹੈ, ਕਿਉਂਕਿ ਬਾਪ ਬੱਚੇ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ ਹੈ। ਪਰ ਬੇਸ਼ਰਤ ਹੈ ਕਿ ਬੱਚਾ ਲਾਇਕ ਹੋਣਾ ਚਾਹੀਦਾ ਹੈ, ਨਲਾਇਕ ਨਹੀਂ। ਨਲਾਇਕ ਬੱਚੇ ਨੂੰ ਬਾਪ ਉਸ ਨੂੰ ਝਿੜਕਦਾ ਹੈ ਤੇ ਜਿਹੜਾ ਲਾਇਕ ਬੱਚਾ ਹੈ, ਲਾਇਕ ਬੱਚੇ ਦੀਆਂ ਲੋੜਾਂ ਬਾਪ ਸਾਰੀਆਂ ਪੂਰੀਆਂ ਕਰ। ਇਸ ਕਰਕੇ ਸਤਿਗੁਰੂ ਕਹਿੰਦੇ ਲਾਇਕ ਬਣੀਏ, ਲਾਇਕ ਬੱਚੇ ਪਰਮਾਤਮਾ ਦੇ ਬਣੀਏ, ਨਲਾਇਕ ਨਾ ਬਣੀਏ। ਪਰਮਾਤਮਾ ਦੇ, ਉਸ ਰੱਬ ਦੇ ਹੁਕਮ ਵਿੱਚ ਚੱਲੀਏ। ਜੋ ਪਰਮਾਤਮਾ ਜੀ ਸਾਨੂੰ ਹੁਕਮ ਕਰਦੇ ਹਨ, ਉਸ ਦੇ ਹੁਕਮ ਨੂੰ ਸਿਰ ਮੱਥੇ ਤੇ ਮੰਨੀਏ, ਤਾਂ ਹੀ ਅਸੀਂ ਲਾਇਕ ਬੱਚੇ ਬਣਾਂਗੇ। ਕਿਆ ਹਮ ਬਾਲ ਗੋਪਾਲਾ, ਅਸੀਂ ਪਰਮਾਤਮਾ ਛੋਟੇ ਜਿਹੇ ਬੱਚੇ, ਅਸੀਂ ਕੀ ਕਰ ਸਕਦੇ ਹਾਂ? ਇਹ ਸਾਰਾ ਕੁਝ ਤੇਰਾ ਕੀਤਾ ਹੋਇਆ ਹੈ, ਤੇਰਾ ਕੀਤਾ ਹੀ ਵਰਤ ਰਿਹਾ ਹੈ। ਰਾਖ ਲੇਹੁ ਨਾਨਕ ਜਨ ਤੁਮਰਾ। ਹੇ ਪ੍ਰਮਾਤਮਾ ਵਾਹਿਗੁਰੂ ਜੀ, ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਹਨ, ਧੰਨ ਗੁਰੂ ਨਾਨਕ ਦੇਵ ਨਾਮ ਦੇ ਮੋਹਰ ਲਾ ਕੇ ਸਤਿਗੁਰੂ ਜੀ ਕਹਿ ਰਹੇ ਹਨ, ਰਾਖ ਲਿਓ, ਹੇ ਪਰਮਾਤਮਾ ਵਾਹਿਗੁਰੂ ਜੀ, ਸਾਨੂੰ ਰੱਖ ਲੈ। ਜਨ ਤੁਮਰਾ, ਮੈਂ ਤੇਰਾ ਜਨ ਹਾਂ, ਤੇਰਾ ਸੇਵਕ ਹਾਂ। ਜਿਉ ਪਿਤਾ ਪੂਤ ਕਿਰਪਾਲਾ, ਜਿਵੇਂ ਇੱਕ ਪਿਤਾ ਆਪਣੇ ਪੁੱਤਰ ਤੇ ਕਿਰਪਾਲ ਹੁੰਦਾ ਹੈ, ਜਿਵੇਂ ਇੱਕ ਪਿਤਾ ਆਪਣੇ ਪੁੱਤਰ ਦੀਆਂ ਸਾਰੀਆਂ ਲੋੜਾਂ ਪੂਰੀਆਂ ਕਰਦਾ ਹੈ, ਜਿਵੇਂ ਇੱਕ ਪਿਤਾ ਆਪਣੇ ਪੁੱਤਰ ਨੂੰ ਲਾਡ ਲਡਾਉਂਦਾ ਹੈ, ਇਸੇ ਤਰ੍ਹਾਂ ਕਿਰਪਾ ਕਰ ਹੇ ਪ੍ਰਮਾਤਮਾ, ਸਾਡੇ ਤੇ ਵੀ ਦਇਆ ਕਰ, ਇਸੇ ਤਰ੍ਹਾਂ ਸਾਨੂੰ ਰੱਖ ਲੈ, ਜਿਵੇਂ ਇੱਕ ਬੱਚਾ ਆਪਣੇ ਬਾਪ ਦੀ ਗੋਦੀ ਵਿੱਚ ਬਹਿ ਕੇ ਆਨੰਦ ਮਾਣਦਾ ਹੈ, ਇਸੇ ਤਰ੍ਹਾਂ ਹੇ ਪਰਮਾਤਮਾ ਸਾਨੂੰ ਵੀ ਆਪਣੀ ਗੋਦੀ ਵਿੱਚ ਬਿਠਾ ਲੈ, ਤਾਂ ਜੋ ਅਸੀਂ ਤੇਰੇ ਦਰ ਤੇ ਪ੍ਰਵਾਨ ਹੋ ਸਕੀਏ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਦਾਸ ਤੋਂ।